ਅੱਜ ਦੇਸ਼ ਦੇ ਇਤਿਹਾਸ ਦੇ ਵਿੱਚ ਇੱਕ ਕਾਲਾ ਦਿਨ ਹੈ ਰਾਜਨੀਤੀ ਦਾ, ਮੈਂ ਕਹਿ ਸਕਦਾ, ਜਦੋਂ ਇੱਕ ਚੁਣੇ ਹੋਏ ਮੁੱਖ ਮੰਤਰੀ ਨੂੰ, ਜਿਹੜੇ 2013 ਤੋਂ ਦਿੱਲੀ ਦੇ ਮੁੱਖ ਮੰਤਰੀ ਦੇ ਤੌਰ ਤੇ ਕੰਮ ਕਰ ਰਹੇ ਨੇ, ਜਿਨ੍ਹਾਂ ਨੂੰ ਉਹ ਬਹੁਮਤ ਮਿਲਿਆ ਜਿਹੜਾ ਅੱਜ ਤੱਕ ਕਿਸੇ ਵੀ ਮੁੱਖ ਮੰਤਰੀ ਨੂੰ ਕਿਸੇ ਵੀ ਸੂਬੇ ਦੇ ਵਿੱਚ ਨਹੀਂ ਮਿਲ ਸਕਿਆ, ਤੇ ਜਿਨ੍ਹਾਂ ਦੇ ਕੀਤੇ ਚੰਗੇ ਕੰਮਾਂ ਦੀ ਚਰਚਾ ਪੂਰੇ ਦੇਸ਼ ਦੇ ਵਿੱਚ ਨਹੀਂ, ਪੂਰੇ ਸੰਸਾਰ ਦੇ ਵਿੱਚ ਚੱਲ ਰਹੀ ਹੈ, ਤੇ ਅਜਿਹੇ ਮੁੱਖ ਮੰਤਰੀ ਨੂੰ ਗ੍ਰਿਫਤਾਰ ਕਰਨਾ ਕੇਂਦਰੀ ਏਜੰਸੀਆਂ ਦੇ ਸਹਾਰੇ, ਔਰ ਕੇਂਦਰੀ ਏਜੰਸੀਆਂ ਵੀ ਕਿਸ ਤਰੀਕੇ ਦੇ ਨਾਲ ਪਿਛਲੇ ਲੰਬੇ ਸਮੇਂ ਤੋਂ ਇਸ ਕੇਸ ਦੀ ਤਫਤੀਸ਼ ਚੱਲ ਰਹੀ ਹੈ। ਅੱਜ ਤੱਕ ਈਡੀ, ਸੀਬੀਆਈ, ਸਾਰੀਆਂ ਏਜੰਸੀਆਂ ਨੇ ਤਫਤੀਸ਼ਾਂ ਕਰ ਲਈਆਂ, ਕਿਤੇ ਕੋਈ ਪੈਸਾ ਨਹੀਂ ਰਿਕਵਰ ਕਰ ਸਕੇ, ਕਿਸੇ ਦੇ ਖਿਲਾਫ ਕੋਈ ਠੋਸ ਸਬੂਤ ਨਹੀਂ ਪੇਸ਼ ਕਰ ਸਕੇ, ਪਰ ਫਿਰ ਵੀ ਸਾਰੀਆਂ ਏਜੰਸੀਆਂ ਨੂੰ ਵਰਤ ਕੇ ਅੱਜ ਇਹਨਾਂ ਨੇ ਮੁੱਖ ਮੰਤਰੀ ਸਾਹਿਬ ਨੂੰ ਗ੍ਰਿਫਤਾਰ ਕੀਤਾ ਹੈ। ਸੋ ਇਹ ਬਹੁਤ ਹੀ ਮੈਂ ਇਸ ਦੀ ਘੋਰ ਨਿੰਦਾ ਕਰਦਾ, ਕਿਉਂਕਿ ਚੰਗੇ ਕੰਮ ਕਰਨ ਵਾਲਿਆਂ ਨੂੰ ਨਹੀਂ ਤਾਂ ਕੇਂਦਰ ਸਰਕਾਰ, ਸੰਘੀ ਢਾਂਚਾ ਜਿਹੜਾ ਸਾਡਾ ਹੈ ਦੇਸ਼ ਦਾ, ਕੇਂਦਰ ਸਰਕਾਰ ਉਹਨਾਂ ਨੂੰ ਅੱਗੇ ਲੈ ਕੇ ਆਉਂਦੀ ਹੈ, ਉਹਨਾਂ ਦੇ ਕੰਮਾਂ ਦੀ ਤਾਰੀਫ ਕਰਦੀ ਹੈ। ਪਰ ਇਹ ਮੋਦੀ ਸਰਕਾਰ ਸਿਰਫ ਤੇ ਸਿਰਫ ਆਪਣੀ ਈਗੋ ਦੀ ਖਾਤਰ, ਮੋਦੀ ਸਾਹਿਬ ਨੇ ਕਿਹਾ ਸੀ ਇੱਕ ਵਾਰੀ ਕਿ ਅਸੀਂ ਸਾਰਾ ਦੇਸ਼ ਹੈ ਜਿਹੜਾ ਉਹ ਬੀਜੇਪੀ ਦੀ ਸੱਤਾ ਵਾਲਾ ਕਰ ਦਿਆਂਗੇ। ਆਪਣੀ ਈਗੋ ਦੀ ਖਾਤਰ ਇਹ ਦੇਸ਼ ਨੂੰ, ਦੇਸ਼ ਦੀ ਸੁਰੱਖਿਆ ਨੂੰ, ਦੇਸ਼ ਦੇ ਸਾਰੇ ਸਿਸਟਮ ਨੂੰ, ਫੈਡਰਲ ਢਾਂਚੇ ਨੂੰ ਦਾਅ ਤੇ ਲਾਤਾ ਇਹਨਾਂ ਨੇ ਕਿ ਜਿਹੜੇ ਵੀ ਵਿਰੋਧੀ ਧਿਰ ਦੇ ਕਿਤੇ ਮੁੱਖ ਮੰਤਰੀ ਹੈਗੇ ਨੇ, ਚੰਗੇ ਕੰਮ ਕਰ ਰਹੇ ਨੇ, ਪਰ ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਹਟਾਇਆ ਜਾਵੇ, ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਝੁਕਾਇਆ ਜਾਵੇ, ਇਹਨਾਂ ਦੀ ਈਨ ਮੰਨਣ। ਸੋ ਅੱਜ ਮੈਂ ਕਹਿ ਸਕਦਾ ਕਿ ਮੋਦੀ ਸਾਹਿਬ ਦੇਸ਼ ਦੇ ਲਈ ਖਤਰਾ ਨੇ, ਕਿਉਂਕਿ ਸਾਡੇ ਦੇਸ਼ ਦੀ ਲੋਕਤੰਤਰ ਦੀ ਪੂਰੇ ਸੰਸਾਰ ਦੇ ਵਿੱਚ ਚਰਚਾ ਹੈ। ਦੇਸ਼ ਦੀ ਲੋਕਤੰਤਰ ਦੀ ਗੱਲ ਜੇ ਕਹਿੰਦੇ ਨੇ, ਬਿਗੇਸਟ ਡੈਮੋਕ੍ਰੈਟਿਕ ਕੰਟਰੀ ਅਗਰ ਦੁਨੀਆ ਦੇ ਵਿੱਚ ਹੈ ਤਾਂ ਉਹ ਹਿੰਦੁਸਤਾਨ ਮੰਨਿਆ ਜਾਂਦਾ ਹੈ। ਪਰ ਇਹਨਾਂ ਕਾਰਨਾਂ ਕਰਕੇ ਪੂਰੇ ਸੰਸਾਰ ਦੇ ਵਿੱਚ ਵੀ ਦੇਸ਼ ਦੀ ਜਿਹੜੀ ਛਵੀ ਹੈ ਉਹ ਧੂਮਲ ਹੋਈ ਹੈ। ਤੇ ਮੋਦੀ ਸਰਕਾਰ ਨੂੰ, ਮੋਦੀ ਸਾਹਿਬ ਨੂੰ ਇਸ ਗੱਲ ਦਾ ਜਵਾਬ ਹੈ ਜਿਹੜਾ ਉਹ ਲੋਕ ਜ਼ਰੂਰ ਦੇਣਗੇ। ਅੱਜ ਪੂਰੇ ਦੇਸ਼ ਦੇ ਵਿੱਚ ਇੱਕ ਬਹੁਤ ਵੱਡਾ ਰੋਸ ਫੈਲਿਆ ਹੋਇਆ ਹੈ। ਹਰ ਕੋਈ ਇਸ ਗੱਲ ਦੀ ਚਰਚਾ ਕਰ ਰਿਹਾ ਹੈ ਕਿ ਜੇ ਇੱਕ ਚੁਣੇ ਹੋਏ ਮੁੱਖ ਮੰਤਰੀ ਨਾਲ ਇਸ ਤਰ੍ਹਾਂ ਹੋ ਸਕਦਾ ਹੈ, ਤਾਂ ਆਮ ਬੰਦੇ ਦੀ ਕੀ ਹੈਸੀਅਤ ਰਹੇਗੀ? ਸੋ ਇਸ ਗੱਲ ਦਾ ਰੋਸ ਬਹੁਤ ਵੱਡਾ ਹੈ ਤੇ ਲੋਕ ਆਉਣ ਵਾਲੀਆਂ ਲੋਕ ਸਭਾ ਚੋਣਾਂ ਦੇ ਵਿੱਚ ਇਸ ਗੱਲ ਦਾ ਜਵਾਬ ਦੇਣਗੇ, ਜਿਹੜੀ ਇਹ 400 ਪਾਰ, 300 ਪਾਰ, ਇਹ ਜੋ ਸਾਰੀਆਂ ਗੱਲਾਂ ਦਾ ਜਵਾਬ ਹੈ ਜਿਹੜਾ, ਕਿਉਂਕਿ ਲੋਕਾਂ ਨੇ ਇਕੱਲਾ ਇਹ ਨਹੀਂ ਦੇਖਣਾ, ਲੋਕ ਬਹੁਤ ਕੁਝ ਦੇਖ ਰਹੇ ਨੇ। ਆ ਜਿਹੜੇ ਰੋਜ਼ ਮੋਦੀ ਸਾਹਿਬ ਥਾਂ ਥਾਂ ਜਾ ਕੇ 8 ਲੱਖ ਕਰੋੜ, ਪਤਾ ਨਹੀਂ ਕਿੰਨੇ ਕਰੋੜ ਦੇ ਤੋਹਫਿਆਂ ਦੀਆਂ ਗੱਲਾਂ ਕਰਦੇ ਨੇ, ਪੈਸਾ ਕਿਸ ਚੀਜ਼, ਕਿਸ ਦਾ? ਉਹ ਪੈਸਾ ਸਾਡੇ ਲੋਕਾਂ ਦੇ ਟੈਕਸ ਦਾ। ਕਿਤੇ ਜਾ ਕੇ ਤੋਹਫੇ ਦੇ ਰਹੇ ਨੇ, ਪੰਜਾਬ ਨੂੰ ਇਹ ਹਿੱਸਾ ਹੀ ਨਹੀਂ ਮੰਨਦੇ, ਪੰਜਾਬ ਦੇ ਨਾਲ ਮਤਰੇਈ ਮਾਂ ਵਾਲਾ ਸਲੂਕ ਕੀਤਾ ਜਾ ਰਿਹਾ। ਇੱਥੇ Aam Aadmi Party ਦੀ ਸਰਕਾਰ ਹੈ। ਸੋ ਇਹ ਸਾਰਾ ਕੁਝ ਦੇਖਣਗੇ ਲੋਕ। ਤੇ ਅਰਵਿੰਦ ਕੇਜਰੀਵਾਲ ਜੀ ਵਰਗਾ ਮਹਾਨ ਨੇਤਾ, ਜਿਨ੍ਹਾਂ ਨੇ ਇੱਕ ਹੈਲਥ ਦੇ ਸੈਕਟਰ ਦੇ ਵਿੱਚ, ਐਜੂਕੇਸ਼ਨ ਦੇ ਸੈਕਟਰ ਦੇ ਵਿੱਚ ਤੇ ਰਾਜਨੀਤੀ ਦੇ ਵਿੱਚੋਂ ਇਹ ਗੰਦਗੀ ਜੋ ਭ੍ਰਿਸ਼ਟਾਚਾਰ ਦੀ ਸੀ, ਇਹ ਖਤਮ ਕਰਨ ਦੇ ਵਿੱਚ ਇੱਕ ਦੇਸ਼ ਨੂੰ ਸਹੀ ਦਿਸ਼ਾ ਦਿੱਤੀ ਹੈ, ਲੋਕ ਇਸ ਦੇ ਕਾਇਲ ਨੇ ਤੇ ਅਜਿਹੇ ਮੁੱਖ ਮੰਤਰੀ ਦੀ ਗ੍ਰਿਫਤਾਰੀ ਦਾ ਲੋਕ ਕਰੜੇ ਸ਼ਬਦਾਂ ਦੇ ਵਿੱਚ ਇਸ ਸਰਕਾਰ ਨੂੰ ਜਵਾਬ ਦੇਣਗੇ।